ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ 2511 ਅਤੇ ਕੰਟਰੈਕਟਰ ਵਰਕਰ ਯੂਨੀਅਨ ਆਜ਼ਾਦ 31/7 ਪੰਜਾਬ ਵੱਲੋਂ ਸਮੂਹ ਪੰਜਾਬ ਦੇ ਡਿੱਪੂਆਂ ਤੇ ਗੇਟ ਰੈਲੀਆਂ ਕਰਦੇ ਹੋਏ ਪਟਿਆਲਾ ਡਿੱਪੂ ਦੇ ਗੇਟ ਤੇ ਸੱਭਾ ਪ੍ਰਧਾਨ ਹਰਕੇਸ਼ ਕੁਮਾਰ ਵਿੱਕੀ ਨੇ ਬੋਲਦੇ ਕਿਹਾ ਕਿ ਪੰਜਾਬ ਵਿੱਚ ਸੱਭਾ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਮੁਲਾਜ਼ਮਾਂ ਨੂੰ ਮੰਗਾ ਪੁਰੀਆਂ ਹੋਣ ਦੀ ਬਜੈ ਝੂਠੀ ਪੱਲੇ ਪੈ ਰਹੇ ਹਨ ਅਤੇ ਟਰਾਂਸਪੋਰਟ ਵਿਭਾਗ ਦੇ ਕੱਚੇ ਮੁਲਾਜ਼ਮਾਂ ਦੀ ਕਿਸੇ ਵੀ ਸਰਕਾਰ ਨੇ ਵੋਟਾਂ ਦਾ ਵਾਅਦਾ ਸਾਰ ਨਹੀਂ ਲਈ ਮੇਰਾ ਨਾਮ ਹਰਕੇਸ਼ ਕੁਮਾਰ ਵਿਕੀ ਹੈ ਜੀ ਪੰਜਾਬ ਰੋਡ ਵਿੱਚ ਪਨਬਸ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ 2511 ਕੰਟਰੈਕਟਰ ਵਰਕਰ ਯੂਨੀਅਨ ਆਜ਼ਾਦ 31/7 ਦੋਨੀਆਂ ਜਥੇਬੰਦੀਆਂ ਵੱਲੋਂ ਅੱਜ ਸਾਰੇ ਬੱਸ ਸਟੈਂਡਾਂ ਦੇ ਉੱਪਰ ਪ੍ਰੋਗਰਾਮ ਕੀਤੇ ਜਾ ਰਹੇ ਨੇ ਇਹ ਸਰਕਾਰ ਦੇ ਖਲਾਫ ਧੱਕਾਸ਼ਾਹੀ ਦੇ ਖਲਾਫ ਜਿਹੜੇ ਪ੍ਰੋਗਰਾਮ ਅੱਜ ਕੀਤੇ ਜਾ ਰਹੇ ਨੇ ਜੀ ਮੰਗਾ ਕੀ ਹੈ ਮੰਗਾ ਸਾਡੀਆਂ ਕੱਚੇ ਕੰਮੀਆਂ ਨੂੰ ਪੱਕੇ ਕਰਨਾ ਠੇਕੇਦਾਰਾਂ ਨੂੰ ਬਾਹਰ ਕੱਢਣਾ ਤਨਖਾਹਾਂ ਦੇ ਵਿੱਚ ਇਕਸਾਰਤਾ ਕਰਨੀ ਮਾਰੂ ਕੰਡੀਸ਼ਨਾਂ ਦੇ ਵਿੱਚ ਸੋਧ ਕਰਨੀ ਇੱਕ ਜਿਹੜਾ ਸੈਂਟਰ ਸਰਕਾਰ ਕਾਨੂੰਨ ਲੈ ਕੇ ਆਈ ਹੈ ਇਹ ਟੈਂਡਰ ਰਣ ਕਾਨੂੰਨ ਆ ਉਹਦਾ ਅਸੀਂ ਤੈਹ ਦੇ ਲੋ ਵਿਰੋਧ ਕਰ ਦੇਾਂਗੇ ਸੋ ਇਸ ਦੇ ਵਿਰੋਧ ਦੇ ਵਿੱਚ ਅਸੀਂ ਪ੍ਰੋਗਰਾਮ ਰੱਖੇ ਨੇ 23 ਤਰੀਕ ਤੋਂ ਅਸੀਂ ਜਿੰਨੀਆਂ ਬਸ ਦੀਆਂ ਸੀਟਾਂ ਸੀਟਾਂ ਦੇ ਅਨੁਸਾਰ ਅਸੀਂ ਸਵਾਰੀ ਲੈ ਕੇ ਜਾਵਾਂਗੇ ਮਾਨਯੋਗ ਸਾਡੇ ਟਰਾਂਸਪੋਰਟ ਮੰਤਰੀ ਜੀ ਦਾ ਬਿਆਨ ਆ ਵੀ ਜਿੰਨੀਆਂ ਸੀਟਾਂ ਬਸ ਦੇ ਵਿੱਚ ਹੈਗੀਆਂ ਜਿੰਨੀਆਂ ਸਵਾਰੀਆਂ ਆਪਾਂ ਨੂੰ ਅਲਾਉਡ ਨੇ ਉਹਨੀਆਂ ਸਵਾਰੀਆਂ ਲੈ ਕੇ ਜਾਓ ਅਸੀਂ ਉਹਨਾਂ ਦੇ ਆਦੇਸ਼ ਵੀ ਪਾਲਣਾ ਕਰਾਂਗੇ 23 ਤਰੀਕ ਤੋਂ ਲੈ ਕੇ ਅਸੀਂ ਬਸਾਂ ਦੇ ਵਿੱਚ ਗਿਣਤੀ ਦੇ ਅਨੁਸਾਰ ਸਵਾਰੀਆਂ ਲੈ ਕੇ ਜਾਵਾਂਗੇ। ਬਾਕੀ 1 ਤਰੀਕ ਨੂੰ ਅਸੀਂ ਸਾਡੀ ਜਥੇਬੰਦੀ ਦੀ ਗੱਲਬਾਤ ਚੱਲ ਰਹੀ ਹੈ। ਅਸੀਂ ਹੈੱਡ ਆਫਸ ਦਾ ਘਰਾਓ ਕਰਾਂਗੇ। ਉੱਥੇ ਮੈਨੇਜਮੈਂਟ ਨੂੰ ਸਵਾਲ-ਜਵਾਬ ਕਰਾਂਗੇ ਤੇ ਨਾਲ ਦੀ ਨਾਲ 26 ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਜਿੱਥੇ ਝੰਡਾ ਲਹਿਰਾਉਣਗੇ ਉੱਥੇ ਅਸੀਂ ਕਾਲੇ ਝੰਡੇ ਲੈ ਕੇ ਕਾਲੇ ਚੋਲੇ ਪਾ ਕੇ ਅਸੀਂ ਉਹਨਾਂ ਨੂੰ ਸਵਾਲ-ਜਵਾਬ ਕਰਾਂਗੇ। ਰੋਸ ਪ੍ਰਦਰਸ਼ਨ ਕਰਾਂਗੇ। ਨਾਲ ਦੀ ਨਾਲ ਫਿਰ 7 ਤਰੀਕ ਨੂੰ ਫਿਰ ਸਾਡੀ ਗੇਟ ਰੈਲੀ ਹੈ ਜੀ। 13 14 15 ਫਰਵਰੀ ਦੀ ਸਾਡੀ ਤਿੰਨ ਰੋਜ਼ਾ ਹੜਤਾਲ ਹੈ ਜੀ ਮੇਰਾ ਨਾਮ ਸਹਿਜਪਾਲ ਸਿੰਘ ਹੈ ਜੀ ਪਨਬਸ ਪੰਜਾਬ ਰੋਡਵੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪਟਿਆਲਾ ਡੀਪੂ ਦਾ ਮੈਂ ਡੀਪੂ ਪ੍ਰਧਾਨਾ ਜੀ ਇਹ ਜੀ ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈਏ ਤੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਉਹਨਾਂ ਵਿੱਚੋਂ ਕੁਝ ਵਾਅਦੇ ਸਾਡੇ ਨਾਲ ਵੀ ਸਰਕਾਰ ਦੁਆਰਾ ਕੀਤੇ ਗਏ ਸੀ ਵੀ ਜਿਹੜੇ ਕੱਚੇ ਕੰਮ ਨੇ ਉਹਨਾਂ ਨੂੰ ਰੈਗੂਲਰ ਕਰ ਦਾਂਗੇ ਠੀਕ ਹੈ ਜੋ ਤਨਖਾਹ ਹੈ ਤਨਖਾਹ ਬਰੋਬਰ ਕਰ ਦਾਂਗੇ ਖੂ ਪੀਆ ਡੀ ਸੀ ਦੇ ਵੇੜੇ ਚ ਪਨ ਬਸ ਦੇ ਵੇੜੇ ਚ ਬੱਸਾਂ ਦੀ ਗਿਣਤੀ ਵਧਾਈ ਜਾਏਗੀ ਪਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਜੋ ਹੁਣ ਸਾਹਮਣੇ ਚੀਜ਼ਾਂ ਆ ਰਹੀਆਂ ਨੇ ਉਹਦੇ ਵਿੱਚ ਸਰਕਾਰ ਦੀ ਮੰਛਾ ਕੋਈ ਸਹੀ ਸ਼ਬਦ ਨਹੀਂ ਹੋ ਰਹੀ ਕਿਉਂਕਿ ਲਾਲੋ ਜਿੰਨੇ ਵੀ ਵਰਕਰ ਪੀਆ ਡੀ ਸੀ ਦੇ ਨੇ ਪੱਕਾ ਕਰਨ ਦਾ ਇੱਕ ਪਾਸੇ ਉਹਨਾਂ ਨੂੰ ਮਾਰੂ ਕੰਡੀਸ਼ਨਾਂ ਲਾ ਕੇ ਡਿਊਟੀਆਂ ਤੋਂ ਕੱਢਿਆ ਜਾ ਰਿਹਾ ਛੋਟੀ ਛੋਟੀ ਗਲਤੀ ਰਿਪੋਰਟ ਕੀਤੀ ਜਾ ਰਹੀ ਹੈ ਜਦ ਕਿ ਵੇਡਗੀ ਤੇ ਰੱਖਿਆ ਜਾ ਰਿਹਾ ਜਦ ਕਿ ਖੋਦਾ ਟ੍ਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਬੱਸਾਂ ਦੇ ਵਿੱਚ ਸੀਟਾਂ ਤੋਂ ਵੱਧ ਕਪੈਸਿਟੀ ਨਾਲ ਸਵਾਰੀ ਚੜਾਉਣਾ ਗੈਰਕਾਨੂੰਨੀ ਹੈ। ਸੋ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਜੀ ਟ੍ਰਾਂਸਪੋਰਟ ਮੰਤਰੀ ਦੇ ਅਸੀਂ ਜਿੰਨੀਆਂ ਸੀਟਾਂ ਬੱਸਾਂ ਦੇ ਵਿੱਚ ਹੋਣਗੀਆਂ ਅਸੀਂ ਉਨੀਆਂ ਸੀਟਾਂ ਤੇ ਹੀ ਸਵਾਰੀ ਚੜਾਵਾਵਾਂਗੇ ਕੱਲ ਤੋਂ 23 ਤਰੀਕ ਤੋਂ ਠੀਕ ਹੈ ਕੋਈ ਵੀ ਸਵਾਰੀ ਵੱਧ ਅਸੀਂ ਨਹੀਂ ਲੈ ਕੇ ਜਾਵਾਂਗੇ ਠੀਕ ਹੈ ਤੇ ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਇਸ ਚੀਜ਼ ਦੀ ਵੀ ਜੋ ਜਿੰਨੇ ਵੀ ਕੱਚੇ ਕਾਮੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਜੋ ਤਨਖਾਹ ਵਿੱਚ ਇੱਕ ਮਹਿਕਮੇ 'ਚ ਵੱਖ-ਵੱਖ ਤਨਖਾਹਾਂ ਦਿੱਤੀਆਂ ਜਾ ਰਹੀਆਂ ਮਲਾਜ਼ਮਾਂ ਨੂੰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆਂ ਜੋ ਜਦੋਂ ਮਲਾਜ਼ਮ ਇੱਕੋ ਜਿਹੇ ਕੰਮ ਕਰਦੇ ਨੇ ਉਹਨਾਂ ਦੀ ਤਨਖਾਹ ਇੱਕ ਬਰੋਬਰ ਹੋਣੀ ਚਾਹੀਦੀ ਹੈ ਨਵੀ ਕੀ ਨੇ ਬਿਆਨ ਦਿੱਤੇ ਨੇ ਅਸੀਂ ਇਹਨਾਂ ਬਿਆਨਾਂ ਨਾਲ ਬਿਲਕੁਲ ਸਹਿਮਤ ਆਂ ਕਿਉਂ ਸਰਕਾਰ ਸਾਡੇ ਦੇ ਮਾਰੂ ਨੀਤੀਆਂ ਅਪਣਾ ਰਹੀ ਆ ਕੰਡੀਸ਼ਨਾਂ ਲਾ ਕੇ ਸਾਡੇ ਸਤਿ ਜੋ ਸਾਥੀ ਡਰਾਈਵਰ ਕਨੈਕਟਰ ਨੇ ਕੰਡੀਸ਼ਨ ਗਲਤ ਨਿਗਨੀਸ਼ਣ ਲਾ ਕੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਸਰਕਾਰ ਦੀਆਂ ਪਾਲਿਸੀਆਂ ਨੇ ਵੀ ਇਹਨਾਂ ਬੰਦਿਆਂ ਦੇ ਕੰਡੀਸ਼ਨ ਨਾਲ ਕੱਢਿਆ ਜਾਵੇ ਤੇ ਨਵੇਂ ਬੰਦੀ ਪ੍ਰਤੀਕਤੀ ਹੈ ਵੀ ਜੋ ਇਹਨਾਂ ਦਾ ਇੱਕਾ ਨਾ ਆਪਸੇ ਇੱਕਾ ਨਾ ਹੋ ਸਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਜੋ ਪ੍ਰਧਾਨ ਜੀ ਨੇ ਬਿਆਨ ਦਿੱਤਾ ਉਸ ਨਾਲ ਸਹਿਮਤ ਹਾਂ ਤੇ ਇਹਨਾਂ ਦੀ ਸਹਿਮਤੀ ਤਾਂ ਅਸੀਂ ਪੂਰਾ ਪੈਰਾ ਦੇਵਾਂਗੇ